ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸ਼ਾਮ ਦਾ ਟਾਈਮ ਹੋ ਗਿਆ, ਬਾਈ ਜੀ ਕੋਲ ਗਾਂ ਇੱਕ ਵਿਕਾਊ ਆ ਗੱਭਣ ਤੋਕੜ, ਤੇ ਕਰਦੇ ਆਪਾਂ ਬਾਈ ਜੀ ਨਾਲ ਗੱਲਬਾਤ, ਲੈਣੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਨਾਮ ਦੱਸੋ ਜੀ ਆਪਣਾ।
ਨਾਮ ਵੀਰੇ ਗੋਰਾ, ਪਿੰਡ ਭਦੌੜਾ, ਜ਼ਿਲ੍ਹਾ ਬਰਨਾਲਾ, ਤਪਾ ਤਹਿਸੀਲ।
ਹਾਂਜੀ। ਠੀਕ ਹੈ ਜੀ, ਤੇ ਆਪਣਾ ਨੰਬਰ ਦੱਸੋ ਭਰਾ।
ਨੰਬਰ ਸਤਾਸੀ ਤੋਂ ਅਠਾਸੀ ਵੀਰੇ ਜ਼ੀਰੋ ਤਰਤਾਲੀ ਵੀਹ।
ਠੀਕ ਹੈ ਜੀ। ਹਾਂਜੀ, ਦੱਸੋ ਜੀ ਆਪਣੀ ਗਾਂ ਦੀ ਡਿਟੇਲ ਇਹਦੀ।
ਇਹ ਵੀਰੇ ਦੂਜੇ ਸੂਏ ਸੂਗੀ, ਪੰਜ ਮਹੀਨਿਆਂ ਦੀ ਗੱਭਣ, ਥੋੜੇ ਕੁ ਦਿਨ ਘੱਟ ਆ।
ਠੀਕ ਹੈ ਜੀ। ਠੀਕ ਹੈ ਜੀ।
ਇਹ ਹੁਣੀ ਆਈ ਆ, ਲਾਹੀ ਹੋਈ ਆ ਜੀ ਆਪਾਂ।
ਠੀਕ ਹੈ ਜੀ।
ਦੁੱਧ ਹੋਊਗਾ ਤਿੰਨ ਸਾਢੇ ਤਿੰਨ ਕਿਲੋ ਥੱਲੇ, ਦੁੱਧ ਵਾਜੂਗੀ।
ਠੀਕ ਹੈ ਬਾਈ।
ਮਾੜੇ ਬੰਦੇ ਤੋਂ ਆਈ ਥੋੜੀ ਜਿਹੀ, ਦੁੱਧ ਵਾਜੂ।
ਠੀਕ ਹੈ ਜੀ।
ਬਰੀਕ ਬਰੂਕ ਬਹੁਤ ਆ, ਦੇਖ ਲੈ ਚਮਕਦੀ ਬੜੀ ਸ਼ੀਸ਼ੇ ਵਾਂਗੂ ਚਮਕਦੀ ਆ, ਸਾਂਭਣ ਵਾਲੀ ਆ ਦੇਖ, ਬੜੀ ਵਧੀਆ ਕੁਆਲਿਟੀ ਕੁਆਲਿਟੀ ਬਹੁਤ ਚੰਗੀ, ਹੂੰ ਬਰੀਡ ਬਰੂਡ ਬਹੁਤ ਚੰਗੀ ਆ।
ਠੀਕ ਹੈ ਜੀ। ਠੀਕ ਠੀਕ ਹੈ ਬਾਈ, ਫੇਸ ਕੁਆਲਿਟੀ ਦੇਖ ਸਕਦੇ ਹੋ। ਠੀਕ ਹੈ ਜੀ।
ਬਾਕੀ ਥਾਣ ਥੁਣ ਦੇਖ ਲੈ, ਕੱਲਾ ਕੱਲਾ ਥਾਣ, ਗੁਲਾਬੀ ਥਾਣ, ਲੇਵਾ ਆਲੂ ਮੇਰੀ ਝੋਲੀ ਮਗਰੋਂ ਦੇਖ ਲੈ ਬਾਈ, ਬਹੁਤ ਆ।
ਠੀਕ ਠੀਕ ਹੈ ਜੀ, ਠੀਕ ਹੈ।
ਆ ਦੇਖ ਲੈ, ਥੋੜਾ ਹਨੇਰਾ ਜਿਹਾ, ਚੱਡਾ ਚੁੱਡੇ ਚ ਵਾਲ ਦੇਖਨੇ ਆ
ਦੇਖ ਸਕਦੇ ਹੋ। ਠੀਕ ਹੈ ਜੀ, ਠੀਕ ਹੈ।
ਹੈ।
ਠੀਕ ਹੈ। ਸੱਜਰ ਨੇ ਦੁੱਧ ਬਾਹਲਾ ਦਿੱਤਾ ਜੀ।
ਹਾਂ ਜੀ, ਦੇ ਦੂਗੀ ਵੀਹ ਕਿਲੋ ਐਤਕੀ ਬਾਈ, ਸੋਲਾਂ ਸਤਾਰਾਂ ਤਾਂ ਆਮ ਹੀ ਦਿੱਤਾ ਉਹਨੇ ਪਲੂਣ ਨੇ।
ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਰਹਿ ਗਿਆ ਵੀਰੇ ਦਾ?
ਚਾਰ ਮਹੀਨੇ ਮੰਨ ਕੇ ਚੱਲੋ ਬਾਈ।
ਚਾਰ ਮਹੀਨੇ ਜੀ।
ਹਾਂ, ਵਧੀਆ ਰੁੱਤ ਚ ਹੁੰਦੀ ਆ ਉਹਦੇ।
ਠੀਕ ਹੈ ਜੀ।
ਹੂੰ
ਤੇ ਦੁੱਧ ਕਿੰਨਾ ਦਿੰਦੀ ਵੀਰੇ ਹੁਣ?
ਹੁਣ ਤਿੰਨ ਸਾਢੇ ਤਿੰਨ ਕਿਲੋ ਬਈ ਦੁੱਧ ਵਾਜੂਗੀ, ਦੋ ਕੁ ਦਿਨ ਸਾਂਭ ਸੇਵਾ ਸੂਵਾ ਕਰੀ ਨਾ, ਥੋੜੀ ਮਾੜੇ ਬੰਦੇ ਤੋਂ ਆਈ ਦੀ ਆ, ਭੁੱਖ ਦੁੱਖ ਦੇ ਘਰੋਂ ਆਈ ਦੀ ਆ।
ਠੀਕ ਹੈ ਜੀ। ਠੀਕ ਹੈ ਜੀ।
ਦੁੱਧ ਤਾਂ ਹੁਣ ਵੀ ਜਿਵੇਂ ਦਾਣਾ ਦੂਣਾ ਚੰਗਾ ਪਾ ਤਾਂ ਪੰਜ ਛੇ ਕਿਲੋ ਇੱਕ ਟਾਈਮ ਦਾ ਦੇਣ ਵੀ ਲੱਗ ਜੂ, ਇਹੀ ਜਿਹੀ ਬਰੀਡ ਆ ਇਹ।
ਠੀਕ ਹੈ ਜੀ, ਠੀਕ ਹੈ ਜੀ।
ਬਾਕੀ ਬਾਹਲਾ ਲੈਣ ਦਾ ਕੋਈ ਫਾਇਦਾ ਨਹੀਂ, ਛੇ ਕਿਲੋ ਦੇ ਦੇ ਜਾਂ ਦੋ ਕੁ ਮਹੀਨੇ ਚੋਲੂ ਵਾਲਾ।
ਠੀਕ ਹੈ ਜੀ, ਠੀਕ ਹੈ ਜੀ।
ਹੂੰ ਥਣਾ ਥੁਣਾ ਦੀ ਫੁੱਲ ਓਕੇ ਆ ਵੀਰੇ, ਕੋਈ ਘੱਟ ਨਹੀਂ ਵੱਧ ਨਹੀਂ। ਚੈੱਕ ਦੀ ਵੀ ਆਪਣੀ ਫੁੱਲ ਗਾਰੰਟੀ ਆ ਵੀਰੇ, ਆਪਾਂ ਕਰਾ ਕੇ ਲਈਏ, ਜੇ ਅਗਲੇ ਨੇ ਕਰਾਉਣੀ ਹੈ ਤਾਂ ਕਰਾ ਸਕਦਾ, ਨਹੀਂ ਏਦਾਂ ਵੀ ਲੈ ਸਕਦਾ ਆਪਣੇ ਵਿਸ਼ਵਾਸ ਤੇ।
ਠੀਕ ਠੀਕ ਹੈ ਜੀ, ਠੀਕ ਹੈ। ਠੀਕ ਹੈ ਜੀ।
ਚੈੱਕ ਕਰਾਉਂਦੇ ਦੀ ਵੀਡੀਓ ਬਣਾਈ ਵੀ ਬੰਦੇ ਦੀ।
ਠੀਕ ਹੈ ਜੀ।
ਹੂੰ ਹੂੰ
ਬਾਈ ਬਾਈ ਨਾਲ ਜ਼ਰੂਰ ਕੰਟੈਕਟ ਕਰਿਓ। ਠੀਕ ਹੈ ਜੀ, ਪਿੰਡ ਭਦੌੜ। ਠੀਕ ਹੈ ਜੀ।
ਮੁੱਲ ਬਾਈ ਇਹਦਾ ਪੰਤਾਲੀ ਹਜ਼ਾਰ ਰੁਪਏ, ਭੁੱਲ ਗਏ ਦੱਸਣਾ।
ਠੀਕ ਹੈ ਜੀ, ਰੇਟ ਮੈਂ ਪੁੱਛਣਾ ਸੀ ਇਹਦੇ।
ਹਾਂਜੀ ਹਾਂ, ਰੇਟ ਭੁੱਲ ਗਏ ਆਪਾਂ, ਗੱਲਾਂ 'ਚ ਰਹਿ ਗਏ।
ਠੀਕ ਹੈ ਜੀ।
ਹੂੰ ਹੂੰ
ਰੇਟ ਵੀਰ ਜੀ ਪੰਤਾਲੀ ਹਜ਼ਾਰ ਬਾਈ ਕਹਿੰਦਾ, ਠੀਕ ਹੈ ਨਾ। ਤੇ ਦੇਖ ਸਕਦੇ ਕੁਆਲਿਟੀ ਤੇ ਗੱਭਣ ਤੋਕੜ ਪੂਰੀ ਘੈਂਟ ਵੱਛੀ ਹੈ ਜੀ, ਸੋਹਣੀ ਸੁਨੱਖੀ, ਕੱਦ ਨਾਲ ਸੁੱਖਣਾ ਵਧੀਆ।
ਹੂੰ।
ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰਿਓ ਜੀ। ਮਿਲਦੇ ਆ ਭਰਾ ਅਗਲੀ ਵੀਡੀਓ 'ਚ। Okay bye.